ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome again on Bassi Vlogs. Hope ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਤੇ ਲੋ ਜੀ, ਫੇਰ ਤੁਹਾਡਾ ਸਭ ਦਾ ਸਵਾਗਤ ਹੈ ਮੇਰੇ ਆਪਣੇ ਚੈਨਲ ਤੇ ਤੇ ਤੁਹਾਡੇ ਸਭ ਦੇ ਆਪਣੇ ਚੈਨਲ ਤੇ। ਤੇ ਜਿੱਥੇ ਅੱਜ ਅਸੀਂ ਕੋਟ ਸੈੱਟ ਨਹੀਂ, ਤੁਹਾਡੇ ਵਾਸਤੇ ਕੁਝ ਹੋਰ ਆਪਾਂ ਸਪੈਸ਼ਲ ਚੀਜ਼ਾਂ ਲੈ ਕੇ ਆਏ ਆ। ਔਰ ਇਹ ਚੀਜ਼ ਜਿਹੜੀ ਮੈਂ ਲੈ ਕੇ ਆਈ ਹਾਂ, ਸਪੈਸ਼ਲ ਆਪਣੀ ਭੈਣਾਂ ਦੀ ਡਿਮਾਂਡ ਤੇ ਲੈ ਕੇ ਆਈ ਹਾਂ, ਕਿਉਂਕਿ ਸਾਡੀਆਂ ਸਾਰੀਆਂ ਭੈਣਾਂ ਕਹਿੰਦੀਆਂ ਹੁੰਦੀਆਂ ਸੀ ਕਿ ਗਗਨ, ਸਾਨੂੰ ਬੈੱਡ ਸ਼ੀਟਸ ਚਾਹੀਦੀਆਂ ਨੇ, ਸਾਨੂੰ ਬੈੱਡ ਸ਼ੀਟਸ ਚਾਹੀਦੀਆਂ ਨੇ, ਅਮਨ ਦੀਦੀ ਤੁਸੀਂ ਸਾਰੇ ਜਾਣੇ ਕਿਉਂ ਨਹੀਂ ਲੈ ਕੇ ਆਉਂਦੇ ਹੈਗੇ। ਸੋ ਅੱਜ ਹੀ ਤੁਹਾਡੀ ਡਿਮਾਂਡ ਦਾ ਧਿਆਨ ਰੱਖਦੇ ਹੋਏ ਫਾਈਨਲੀ ਜਿਹੜਾ ਬੈੱਡ ਸ਼ੀਟਸ ਦਾ ਜਿਹੜਾ ਕੰਮ ਹੈਗਾ ਹੈ, ਉਹ ਵੀ ਅਸੀਂ ਸ਼ੁਰੂ ਕਰ ਲਿਆ ਕਿ ਸਾਡੀਆਂ ਭੈਣਾਂ ਨੂੰ ਕਿਤੇ ਮਾਰਕੀਟ ਜਾਣ ਦੀ ਲੋੜ ਨਾ ਪਵੇ, ਉਹਨਾਂ ਨੂੰ ਘਰੇ ਬੈਠੇ ਬੈਠੇ ਹੀ ਸਾਰੀਆਂ ਜਿਹੜੀਆਂ ਚੀਜ਼ਾਂ ਹੈਗੀਆਂ ਨੇ ਉਹ ਮਿਲ ਜਾਣ। ਤੇ ਅੱਜ ਅਸੀਂ ਤੁਹਾਡੇ ਵਾਸਤੇ ਬਹੁਤ ਹੀ ਸੋਹਣੀਆਂ ਸੋਹਣੀਆਂ ਬੈੱਡ ਸ਼ੀਟਸ ਲੈ ਕੇ ਆਏ ਆ। ਤੇ ਤੁਹਾਡਾ ਆਪਾਂ ਜ਼ਿਆਦਾ ਟਾਈਮ ਨਹੀਂ ਲੈਣਾ ਹੈਗਾ, ਜ਼ਿਆਦਾ ਵੇਟ ਨਹੀਂ ਕਰਾਣੀ, ਤੇ ਸ਼ੁਰੂ ਕਰਦੇ ਹਾਂ ਜਿਹੜੀਆਂ ਤੁਹਾਨੂੰ ਬੈੱਡ ਸ਼ੀਟਸ ਹੈਗੀਆਂ ਨੇ ਦਿਖਾਉਣੀਆਂ। ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਦੱਸ ਦਵਾਂ ਕਿ ਜਿੰਨੀਆਂ ਵੀ ਬੈੱਡ ਸ਼ੀਟਸ ਮੈਂ ਤੁਹਾਨੂੰ ਦਿਖਾਵਾਂਗੀ, ਉਹ ਸਾਰੀਆਂ ਬਿਲਕੁਲ ਪਿਓਰ ਕਾਟਨ ਦੇ ਵਿੱਚ ਤੁਹਾਨੂੰ ਮਿਲਣਗੀਆਂ। ਔਰ ਅਗਰ ਤੁਹਾਨੂੰ ਪਿਓਰ ਬੋਲਿਆ ਜਾਏਗਾ ਤਾਂ ਪਿਓਰ ਫੈਬਰਿਕ ਹੀ ਦਿੱਤਾ ਜਾਏਗਾ ਬੈੱਡ ਸ਼ੀਟਸ ਦਾ ਵੀ। ਇਦਾਂ ਨਹੀਂ ਹੈਗਾ ਕਿ ਤੁਹਾਨੂੰ ਪਿਓਰ ਕਹਿ ਕੇ ਕੁਝ ਮਿਕਸ ਕਾਟਨ ਦੇ ਵਿੱਚ ਵੀ ਆਉਂਦੀਆਂ ਨੇ ਵੀ ਤੁਹਾਨੂੰ ਉਹ ਵਾਲੀਆਂ ਬੈੱਡ ਸ਼ੀਟਸ ਦਿੱਤੀਆਂ ਜਾਣਗੀਆਂ, ਠੀਕ ਹੈ। ਜਿੰਨੀਆਂ ਵੀ ਆਪਾਂ ਤੁਹਾਨੂੰ ਬੈੱਡ ਸ਼ੀਟਸ ਦਿਖਾਵਾਂਗੇ, ਸਾਰੀਆਂ ਪਿਓਰ ਕਾਟਨ ਦੇ ਵਿੱਚ ਹੀ ਆਪਾਂ ਦਿਖਾਵਾਂਗੇ। ਔਰ ਕਲਰ ਸਾਰੇ ਦੇ ਸਾਰੇ ਖੁਦ ਸਿਲੈਕਟ ਕਰਕੇ ਬੜੇ ਹੀ ਸਿੰਪਲ ਸੋਬਰ ਪਿਆਰੇ ਸਰਦਾਰੀ ਦੇ ਜਿਹੜੇ ਕਲਰ ਹੈਗੇ ਨੇ ਬੈੱਡ ਸ਼ੀਟਸ ਦੇ, ਉਹ ਆਪਾਂ ਲੈ ਕੇ ਆਏ ਆ। ਤੇ ਲਿਆਓ ਜੀ ਫਿਰ ਕਰੀਏ ਸ਼ੁਰੂ ਆਪਣੀਆਂ ਬੈੱਡ ਸ਼ੀਟਸ ਦਿਖਾਣੀਆਂ। ਸਾਈਜ਼ ਹੈ ਉਹ ਰਹੇਗਾ ਜੀ ਕਿੰਗ ਸਾਈਜ਼। ਜਿਹੜੇ ਆਪਣੇ 10-10 ਇੰਚੀ ਗੱਦੇ ਹੁੰਦੇ ਨੇ ਹਨਾ, ਵੱਡੇ ਗੱਦੇ ਹੁੰਦੇ ਨੇ, ਤੇ ਉਹਦੇ ਉੱਪਰ ਵੀ ਜਿਹੜੀ ਤੁਹਾਡੀ ਬੈੱਡ ਸ਼ੀਟ ਹੈਗੀ ਉਹ ਪ੍ਰੋਪਰ ਐਨ ਵਧੀਆ ਤਰੀਕੇ ਦੇ ਨਾਲ ਫਿੱਟ ਆਊਗੀ। ਤੇ ਕੋਈ ਵੀ ਤੁਸੀਂ ਆਪਣੀ ਬੈੱਡ ਸ਼ੀਟ ਬੁੱਕ ਕਰਨੀ ਹੈ, ਕੋਈ ਵੀ ਤੁਸੀਂ ਜਾਣਕਾਰੀ ਮੇਰੇ ਕੋਲ ਲੈਣੀ ਹੈ, ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਸ਼ੋ ਹੋ ਰਿਹਾ ਹੈ, ਉਸ ਨੰਬਰ ਦੇ ਉੱਪਰ ਤੁਸੀਂ ਮੈਸੇਜ ਕਰਕੇ ਆਪਣਾ ਜਿਹੜਾ ਆਰਡਰ ਹੈਗਾ ਉਹ ਬੁੱਕ ਕਰ ਸਕਦੇ ਹੋ। ਤੇ ਲਓ ਜੀ, ਅੱਜ ਦੀ ਆਪਣੀ ਪਹਿਲੀ ਬੈੱਡ ਸ਼ੀਟ ਆਪਾਂ ਤੁਹਾਨੂੰ ਖੋਲ ਕੇ ਪੂਰਾ ਡਿਜ਼ਾਈਨ ਔਰ ਬੈੱਡ ਦਾ ਜਿਹੜਾ ਸਾਈਜ਼ ਹੈਗਾ ਚਾਦਰ ਦਾ, ਉਹ ਵੀ ਸਾਰਾ ਚੈੱਕ ਕਰਾਵਾਂਗੇ। ਲਓ ਜੀ, ਚੈੱਕ ਕਰੋ, ਬੈੱਡ ਸ਼ੀਟ ਐਡੀ ਵੱਡੀ ਕਿ ਤੁਸੀਂ ਦੋ ਬੈੱਡਾਂ ਤੇ ਵਿਛਾ ਲਓ ਇਹਨੂੰ, ਐਡਾ ਇਹਦਾ ਖੁੱਲਾ ਸਾਈਜ਼ ਹੈ ਔਰ ਬਿਲਕੁਲ ਪਿਓਰ ਕਾਟਨ ਇਹਦਾ ਫੈਬਰਿਕ ਰਹੇਗਾ। ਡਿਜ਼ਾਈਨ ਚੈੱਕ ਕਰੋ ਔਰ ਕਲਰ ਚੈੱਕ ਕਰੋ, ਬਹੁਤ ਹੀ ਜ਼ਿਆਦਾ ਪਿਆਰਾ। ਸਾਡੀਆਂ ਭੈਣਾਂ ਜਿਹੜੀਆਂ ਬਾਹਰ ਫੋਰਨ ਕੰਟਰੀਜ਼ ਦੇ ਵਿੱਚ ਵੀ ਰਹਿੰਦੀਆਂ ਨੇ, ਮੋਸਟਲੀ ਉਹ ਇਦਾਂ ਦੇ ਹੀ ਸਿੰਪਲ ਸੋਬਰ ਜਿਹੜੇ ਕਲਰ ਹੈਗੇ ਨੇ ਉਹੀ ਚੂਜ਼ ਕਰਦੀਆਂ ਹੁੰਦੀਆਂ ਨੇ, ਤੇ ਉਹੀ ਕਲਰ ਜਿਹੜੇ ਹੈਗੇ ਨੇ ਜ਼ਿਆਦਾ ਫਿਰ ਡਿਮਾਂਡ 'ਚ ਰਹਿੰਦੇ ਨੇ। ਔਰ ਅੱਜ ਕੱਲ੍ਹ ਆਪਾਂ ਨੂੰ ਚਾਹੇ ਸੂਟ ਕਹੀਏ, ਚਾਹੇ ਬੈੱਡ ਸ਼ੀਟਾਂ ਕਹੀਏ, ਕੋਈ ਵੀ ਚੀਜ਼ ਕਹੀਏ, ਆਪਾਂ ਨੂੰ ਲਾਈਟ ਕਲਰ ਦੇ ਵਿੱਚ ਹੀ ਜਿਹੜੇ ਕਲਰ ਹੈਗੇ ਨੇ ਉਹ ਜ਼ਿਆਦਾ ਪਸੰਦ ਆਉਂਦੇ ਨੇ। ਚੈੱਕ ਕਰੋ, ਇਹ ਅੱਜ ਦਾ ਆਪਣਾ ਪਹਿਲਾ ਡਿਜ਼ਾਈਨ, ਬਹੁਤ ਹੀ ਜ਼ਿਆਦਾ ਨਾਈਸ ਔਰ ਬਿਲਕੁਲ ਪਿਓਰ ਐਂਡ ਫਾਈਨ ਕੁਆਲਿਟੀ ਦੇ ਵਿੱਚ ਜਿਹੜਾ ਫੈਬਰਿਕ ਹੈਗਾ ਉਹ ਤੁਹਾਨੂੰ ਮਿਲੇਗਾ। ਕਿੰਗ ਸਾਈਜ਼ ਰਹੇਗਾ ਜੀ। ਅੱਜ ਕੱਲ੍ਹ ਆਪਾਂ 10-10 ਇੰਚੀ ਜਿਹੜੇ ਗੱਦੇ ਹੈਗੇ ਨੇ, ਬਹੁਤ ਉੱਚੇ ਉੱਚੇ ਜਿਹੜੇ ਗੱਦੇ ਹੈਗੇ ਨੇ, ਉਹ ਆਪਾਂ ਯੂਜ਼ ਕਰਦੇ ਹਾਂ, ਤੇ ਉਹਨਾਂ ਗੱਦਿਆਂ ਦੇ ਉੱਪਰ ਪ੍ਰੋਪਰ ਇਹ ਬੈੱਡ ਸ਼ੀਟਾਂ ਫਿੱਟ ਆਉਣਗੀਆਂ ਔਰ ਵਿਦ ਤੁਹਾਨੂੰ ਪਿੱਲੋ ਕਵਰ ਇਹ ਬੈੱਡ ਸ਼ੀਟ ਮਿਲੇਗੀ। ਚੈੱਕ ਕਰੋ ਜੀ ਪਿੱਲੋਆਂ ਦਾ ਡਿਜ਼ਾਈਨ, ਬਹੁਤ ਹੀ ਜ਼ਿਆਦਾ ਨਾਈਸ, ਬਹੁਤ ਹੀ ਜ਼ਿਆਦਾ ਪਿਆਰਾ ਕਲਰ। ਤੇ ਇਹ ਹੈ ਜੀ ਅੱਜ ਦਾ ਆਪਣਾ ਪਹਿਲਾ ਕਲਰ। ਚੱਕੋ ਜੀ ਅਗਲਾ ਕਲਰ। ਸਾਰੇ ਕਲਰ ਸਾਡੇ। ਤੇ ਲਓ ਜੀ, ਦੋ ਪਿੱਲੋ ਕਵਰ ਰਹਿਣਗੇ ਆਪਣੇ ਨਾਲ ਔਰ ਪ੍ਰੋਪਰ ਜਿਹੜਾ ਪਿੱਲੋ ਕਵਰ ਦਾ ਸਾਈਜ਼ ਹੈਗਾ, ਪ੍ਰੋਪਰ ਖੁੱਲਾ ਡੁੱਲਾ ਉਹ ਸਾਈਜ਼ ਰਹੇਗਾ, ਠੀਕ ਹੈ। ਅਗਰ ਕਿੰਗ ਸਾਈਜ਼ ਬੈੱਡ ਸ਼ੀਟ ਹੈ ਤੇ ਜਿਹੜੇ ਪਿੱਲੋ ਕਵਰ ਨੇ ਉਹ ਵੀ ਅਸੀਂ ਤੁਹਾਨੂੰ ਕਿੰਗ ਸਾਈਜ਼ ਹੀ ਦਵਾਂਗੇ। ਲਓ ਜੀ, ਚੈੱਕ ਕਰੋ ਨੈਕਸਟ, ਬਹੁਤ ਹੀ ਪਿਆਰਾ ਕੰਬੀਨੇਸ਼ਨ ਪਿੱਲੋ ਕਵਰ ਦਾ ਚਾਦਰ ਦੇ ਨਾਲ। ਇਹ ਆਪਣਾ next colour grey shade. King size ਰਹਿਣਗੇ ਜੀ ਸਾਰੀਆਂ ਚਾਦਰਾਂ ਦੇ। ਨੰਬਰ ਮੇਰਾ ਸਕਰੀਨ ਦੇ ਉੱਪਰ ਸ਼ੋ ਹੋ ਰਿਹਾ ਹੈ, ਉਸ ਉੱਪਰ ਤੁਸੀਂ ਮੈਸੇਜ ਕਰਕੇ ਆਪਣਾ ਜਿਹੜਾ ਆਰਡਰ ਹੈਗਾ ਉਹ ਬੁੱਕ ਕਰ ਸਕਦੇ ਹੋ। ਵਰਲਡ ਵਾਈਡ ਸ਼ਿਪਿੰਗ ਰਹੇਗੀ ਜੀ ਅਵੇਲੇਬਲ, ਸ਼ਿਪਿੰਗ ਚਾਰਜਿਸ ਤੁਹਾਡੇ ਅਲੱਗ ਤੋਂ ਰਹਿਣਗੇ। ਲਓ ਜੀ, ਚੈੱਕ ਕਰੋ ਆਪਣੀ ਨੈਕਸਟ ਬੈੱਡ ਸ਼ੀਟ, ਬਹੁਤ ਹੀ ਪਿਆਰਾ ਕਲਰ ਔਰ ਬਹੁਤ ਹੀ ਸੋਬਰ ਜਿਹਾ ਤੇ ਸਿੰਪਲ ਜਿਹਾ ਡਿਜ਼ਾਈਨ। ਚੈੱਕ ਕਰੋ, ਫੈਬਰਿਕ ਇੰਨਾ ਕੁ ਜ਼ਿਆਦਾ ਮੈਂ ਤੁਹਾਨੂੰ ਇੱਥੋਂ ਫੀਲ ਨਹੀਂ ਕਰਾ ਸਕਦੀ, ਫੈਬਰਿਕ ਬਹੁਤ ਹੀ ਜ਼ਿਆਦਾ ਨਾਈਸ ਹੈ, ਬਿਲਕੁਲ ਪਿਓਰ ਕਾਟਨ। ਤੇ ਇਹ ਰਹਿਣਗੇ ਜੀ ਇਹਦੇ ਨਾਲ ਪਿੱਲੋ ਕਵਰ। ਜਿਹੜਾ ਅੱਜ ਕੱਲ ਟ੍ਰੈਂਡ ਚੱਲ ਰਿਹਾ ਨਾ ਕਿ ਅਲੱਗ ਨਾਲ ਜਿਹੜਾ ਕੰਟਰਾਸਟ ਕਰਕੇ ਹੈਗੇ ਨੇ ਪਿੱਲੋ ਕਵਰ, ਉਹ ਬਣਾਏ ਗਏ ਨੇ। ਇਹਦੇ ਨਾਲ ਵੀ ਦੋ ਪਿੱਲੋ ਕਵਰ ਰਹਿਣਗੇ। ਵਧੀਆ ਪਿੱਲੋ ਕਵਰਸ ਦੀ ਵਧੀਆ ਚੌੜਾਈ ਰਹੇਗੀ, ਆਰਾਮ ਨਾਲ ਤੁਹਾਡੇ ਪਿੱਲੋਜ਼ ਜਿਹੜੇ ਹੈਗੇ ਨੇ ਉਹ ਫਿੱਟ ਆਉਣਗੇ ਜੀ ਇਹਦੇ ਵਿੱਚ। ਬਹੁਤ ਹੀ ਨਾਈਸ ਕਲਰ, ਚੈੱਕ ਕਰੋ। ਇਸ ਤਰੀਕੇ ਦੇ ਨਾਲ ਤੁਸੀਂ ਸਕਰੀਨਸ਼ਾਟ ਲੈ ਕੇ ਮੈਨੂੰ ਉੱਪਰ ਦਿੱਤੇ ਹੋਏ ਨੰਬਰ ਦੇ ਉੱਪਰ ਮੈਸੇਜ ਕਰਕੇ ਆਪਣਾ ਆਰਡਰ ਜਿਹੜਾ ਹੈਗਾ ਉਹ ਬੁੱਕ ਕਰ ਸਕਦੇ ਹੋ। ਕਿੰਗ ਸਾਈਜ਼ ਰਹਿਣਗੇ, ਟੈਨਸ਼ਨ ਫ੍ਰੀ ਰਹੋ, ਜਿਹੜਾ ਵੀ ਤੁਸੀਂ ਗੱਦਾ ਯੂਜ਼ ਕਰ ਰਹੇ ਹੋ ਉਹਦੇ ਉੱਪਰ ਪ੍ਰੋਪਰ ਇਹ ਬੈੱਡ ਸ਼ੀਟ ਫਿੱਟ ਆਏਗੀ। ਚਲੋ ਜੀ, ਇਹ ਸੀ ਅੱਜ ਦਾ ਆਪਣਾ ਸੈਕਿੰਡ ਕਲਰ। ਆਜੋ ਫਿਰ, ਜ਼ਿਆਦਾ ਇੰਤਜ਼ਾਰ ਨਹੀਂ ਕਰਾਉਣਾ ਤੁਹਾਨੂੰ, ਫਟਾਫਟ ਆਪਾਂ ਤੁਹਾਨੂੰ ਸਾਰੇ ਜਿਹੜੇ ਕਲਰ ਹੈਗੇ ਨੇ ਉਹ ਦਿਖਾਣੇ ਨੇ। ਤੇ ਫਟਾਫਟ ਮੇਰੀਆਂ ਭੈਣਾਂ ਆਪਣਾ ਆਰਡਰ ਜਿਹੜਾ ਹੈਗਾ ਉਹ ਬੁੱਕ ਕਰ ਲਓ, ਕਿਉਂਕਿ ਇਹ ਬੈੱਡ ਸ਼ੀਟਾਂ ਦੇ ਵਿੱਚੋਂ ਆਪਣੇ ਕੋਲੇ ਐਡਵਾਂਸ ਜਿਹੜੀ ਬੁਕਿੰਗ ਹੈਗੀ ਹੈ ਉਹ ਵੀ ਹੋ ਚੁੱਕੀ ਹੈ। ਤੇ ਜੇ ਕਿਸੇ ਨੂੰ ਚਾਹੀਦੀਆਂ ਨੇ ਤਾਂ ਜਲਦ ਤੋਂ ਜਲਦ ਜਿਹੜਾ ਆਪਣਾ ਆਰਡਰ ਹੈਗਾ ਉਹ ਬੁੱਕ ਕਰ ਲਓ। ਲਓ, ਸਾਡੇ ਭੈਣਾਂ ਦੀ ਬੁਕਿੰਗ ਵਾਲੇ ਬੰਦੇ ਆ ਗਏ, ਆਪਾਂ ਉਹਨਾਂ ਨੂੰ ਕਹਿੰਦੇ ਹਾਂ ਕਿ ਸਾਡੇ ਨਾਲ ਚਾਦਰਾਂ ਫੜੋ, ਖੋਲ ਖੋਲ ਕੇ ਡਿਜ਼ਾਈਨ ਦਿਖਾਓ ਚਾਦਰਾਂ ਦੇ।
ਅਮਨ, ਆਈ ਮਾੜਾ ਚਾਦਰ ਫੜ ਇਧਰੋਂ।
ਹੁਣ ਫੜ ਕੇ ਦਿਖਾਓ ਸਾਈਜ਼। ਮੈਂ ਕਿਹਾ ਐਡਾ ਕੁ ਵੱਡਾ ਸਾਈਜ਼ ਹੈ ਜੀ ਇਹ।
Full king size.
ਕਹਿ ਤੈਨੂੰ ਵੱਡਾ ਸਾਈਜ਼ ਕਹਿਣ ਦੀ ਲੋੜ ਹੀ ਨਹੀਂ।
ਹਾਂਜੀ, ਮੈਂ ਉਹੀ ਤਾਂ ਕਿੰਗ ਸਾਈਜ਼ ਹੈ ਵੀ ਮੈਂ ਕਹਿੰਦੀ ਹਾਂ ਕਿ ਤੁਸੀਂ ਦੋ ਬੈੱਡਾਂ ਦੇ ਵੀ ਵਿਛਾ ਲਓ ਤਾਂ ਵੀ ਇਹ ਚਾਦਰ ਪੂਰੀ ਆ ਜਾਊਗੀ। ਚੈੱਕ ਕਰੋ ਜੀ ਨੈਕਸਟ ਡਿਜ਼ਾਈਨ, ਬਹੁਤ ਹੀ ਜ਼ਿਆਦਾ ਪਿਆਰਾ। ਲਓ।
ਦੇਖੋ ਕਿੰਨੀ ਸੋਹਣਾ ਡਿਜ਼ਾਈਨ, ਬੜਾ ਸੋਹਣਾ।
ਕਲਰ ਜਿਹੜਾ ਤੁਹਾਨੂੰ ਕੈਮਰੇ ਦੇ ਵਿੱਚ ਦਿਖ ਰਿਹਾ, ਸੇਮ ਉਹੀ ਕਲਰ ਹੀ ਤੁਹਾਡੇ ਤੱਕ ਪਹੁੰਚੇਗਾ।
ਕੈਮਰਾਮੈਨ ਨੂੰ ਪੁੱਛ ਵੀ ਲਿਆ, ਸੇਮ ਹੁੰਦਾ ਕਿ ਨਹੀਂ।
ਸੇਮ ਆ ਰਿਹਾ ਕੈਮਰਾਮੈਨ? ਸੀ ਜ਼ਿਆਦਾ ਵੱਡਾ। ਤੇ ਇਹ ਰਹਿਣਗੇ ਜੀ ਇਹਦੇ ਨਾਲ ਪਿੱਲੋ ਕਵਰ, ਬਹੁਤ ਹੀ ਪਿਆਰੇ ਖੁੱਲੇ ਡੁੱਲੇ ਕਿੰਗ ਸਾਈਜ਼ ਬੈੱਡ ਸ਼ੀਟ ਦੇ ਨਾਲ ਕਿੰਗ ਸਾਈਜ਼ ਦੇ ਪਿੱਲੋ ਕਵਰ ਮਿਲਣਗੇ ਤੁਹਾਨੂੰ। ਚੈੱਕ ਕਰ ਸਕਦੇ ਹੋ ਤੁਸੀਂ, ਬੜੀ ਪਿਆਰੀ ਡਿਜ਼ਾਈਨਿੰਗ ਹੈ। ਬਲੂ ਕਲਰ ਰਹੇਗਾ ਜੀ ਇਸ ਬੈੱਡ ਸ਼ੀਟ ਦਾ। ਜੋ ਕੈਮਰੇ ਦੇ ਵਿੱਚ ਐਗਜ਼ੈਕਟ ਕਲਰ ਹੈਗੇ, ਉਹੀ ਕਲਰ ਤੁਹਾਡੇ ਤੱਕ ਆਏਗਾ। ਕਲਰ ਸਾਰੇ ਬਹੁਤ ਹੀ ਜ਼ਿਆਦਾ ਚੂਜ਼ੀ, ਬਹੁਤ ਹੀ ਜ਼ਿਆਦਾ ਸਿਲੈਕਟਡ ਜਿਹੇ ਪੀਸ ਨੇ। ਫੈਬਰਿਕ ਪਿਓਰ ਕਾਟਨ ਰਹੇਗਾ। ਲਓ ਜੀ, ਚੈੱਕ ਕਰੋ ਆਪਣਾ ਨੈਕਸਟ ਡਿਜ਼ਾਈਨ। ਸਾਰੇ ਦੇ ਸਾਰੇ ਕਲਰ ਇੱਕ ਤੋਂ ਇੱਕ ਤੇ ਡਿਜ਼ਾਈਨ ਵੀ ਇੱਕ ਤੋਂ ਇੱਕ, ਨਾ ਛੱਡਣ ਵਾਲੀਆਂ ਚਾਦਰਾਂ ਨੇ ਇਹ।
ਲਓ ਜੀ, ਭੈਣਾਂ ਦੇ ਬੁਟੀਕ ਤੇ ਹੁਣ ਅਸੀਂ ਤੁਹਾਨੂੰ ਤਿੰਨੇ ਭੈਣਾਂ ਹਰੇਕ ਚੀਜ਼ ਦਿਖਾਇਆ ਕਰਾਂਗੀਆਂ।
ਹਾਂਜੀ, ਤੁਹਾਨੂੰ ਬਾਜ਼ਾਰ ਜਾਣ ਹੀ ਨਹੀਂ ਦੇਣਾ ਸੀ।
ਤੁਹਾਨੂੰ ਕੋਈ ਹਾਂ, ਬਾਜ਼ਾਰ ਜਾਣ ਨਹੀਂ ਦੇਣਾ।
ਸਾਰਾ ਕੁਝ ਤੁਹਾਡੇ ਘਰ।
ਪਤਾ ਕਿ ਦੇਖੋ, ਅਸੀਂ ਕਿਹਨਾਂ ਜਿੱਦਾਂ ਅਸੀਂ ਇੱਕ ਕੰਮ 'ਚ ਲੱਗੇ ਹੋਏ ਸੀ ਨਾ, ਸੂਟਾਂ ਵਾਲੇ ਕੰਮਾਂ 'ਚ।
ਹੂੰ ਹੂੰ
ਹੁਣ ਭੈਣਾਂ ਕਹਿੰਦੀਆਂ ਵੀ ਸਾਨੂੰ ਜੇ ਬੈੱਡ ਸ਼ੀਟ ਲੋੜ, ਅਸੀਂ ਉਹ ਕਿੱਥੇ ਲੈਣ ਜਾਈਏ ਹਨਾ, ਵੀ ਸਾਨੂੰ ਉਹ ਵੀ ਲਿਆ ਦਿਓ।
ਹੂੰ।
ਮੈਂ ਕਹਿੰਦੀ ਵੀ ਬਹੁਤ ਸਾਰਾ ਸਮਾਨ ਆ ਜਿਹੜਾ ਅਸੀਂ ਭੇਜਦੇ ਆ ਆਫ ਕੈਮਰਾ, ਜੋ ਅਸੀਂ ਕੈਮਰੇ 'ਚ ਕਦੀ ਨਹੀਂ ਦਿਖਾਉਣਾ ਜ਼ਰੂਰੀ ਸਮਝਿਆ ਹਨਾ, ਕਿਉਂਕਿ ਸਾਨੂੰ ਇਹ ਹੁੰਦਾ ਵੀ ਅਸੀਂ ਇੱਕ ਕੰਮ 'ਚ ਲੱਗੇ, ਸਾਡਾ ਉਧਰ ਹੀ ਪ੍ਰੋਪਰ ਧਿਆਨ ਰਵੇ। ਵੀ ਜੇ ਤੁਹਾਨੂੰ ਪ੍ਰੋਪਰ ਉਹ ਵੀ ਚੀਜ਼ਾਂ ਦਿਖਾਉਣ ਲੱਗ ਗਏ ਤੇ ਤੁਸੀਂ ਕਹਿਣਾ ਸਾਨੂੰ ਭਾਂਡਿਆਂ ਤੋਂ ਲੈ ਕੇ ਬੈੱਡ ਸ਼ੀਟਾਂ ਕੀ, ਰਜ਼ਾਈਆਂ ਕੀ, ਇੱਥੇ ਤੱਕ ਕਿ ਡਬਲ ਬੈੱਡ ਦੇ ਕੰਬਲ ਤੋਂ ਲੈ ਕੇ ਜਿੱਦਾਂ ਏਸੀ ਸੈੱਟ ਹੋ ਗਏ, ਗਰਮ ਰਜ਼ਾਈਆਂ ਵਾਲੇ ਸੈੱਟ ਹੋ ਗਏ, ਸਾਰਾ ਕੁਝ ਅਸੀਂ ਵੀ ਭੇਜਦੇ ਆ।
ਹਾਂਜੀ।
ਵੀ ਸਾਨੂੰ ਇਹ ਹੋ ਜਾਂਦਾ ਕਿ ਚਲੋ ਉਹਨਾਂ ਦਾ ਕੋਰੀਅਰ ਚੱਲਾ ਵਿਚਾਰਿਆਂ ਦਾ ਨਾ, ਕੋਰੀਅਰ ਚਾਰਜਸ ਘੱਟ ਜਾਣਗੇ। ਉਹਨਾਂ ਨੂੰ ਇਹ ਹੁੰਦਾ ਵੀ ਸਾਡਾ ਕੋਈ ਇੰਡੀਆ ਤੋਂ ਸਮਾਨ ਆ ਰਿਹਾ, ਵੀ ਚਲੋ ਜਿੱਥੋਂ ਅਸੀਂ ਸੂਟ ਮੰਗਾ ਰਹੇ ਨਾਲ ਹੀ ਸਾਡਾ ਸਾਰਾ ਸਮਾਨ ਅੱਜ ਤਾਂ ਵਧੀਆ ਗੱਲ ਹੈ।
ਚਲੋ ਜੀ, ਨੈਕਸਟ ਡਿਜ਼ਾਈਨ ਚੈੱਕ ਕਰੋ, ਬੜਾ ਹੀ ਪਿਆਰਾ ਕਲਰ।
ਫੜਿਓ ਅਮਨ, ਇੱਧਰ ਚਾਦਰ ਫੜਿਓ, ਪ੍ਰੋਪਰ ਡਿਜ਼ਾਈਨ ਦਿਖਾ ਦਈਏ।
ਲਓ ਜੀ, ਇਸ ਤਰ੍ਹਾਂ।
ਸਾਈਜ਼ ਵੀ ਕਿੰਗ ਸਾਈਜ਼ ਹੈ ਤੇ ਡਿਜ਼ਾਈਨ ਵੀ ਜਿਹੜੇ ਹੈਗੇ ਨੇ ਨਾ ਰਾਜੇ ਮਹਾਰਾਣੀਆਂ ਵਾਲੇ ਡਿਜ਼ਾਈਨ ਵੀ ਉਹ ਨੇ।
ਹਾਂ,
ਦੇਖੋ, ਬਹੁਤ ਹੀ ਪਿਆਰਾ ਕਲਰ ਤੇ ਬਹੁਤ ਹੀ ਸਿੰਪਲ ਸੋਬਰ ਦਾ ਡਿਜ਼ਾਈਨ।
ਸੋਹਣੇ ਸੋਹਣੇ ਘਰਾਂ ਦੇ ਵਿੱਚ ਲਾਈਟ ਲਾਈਟ ਕਲਰ ਸੋਹਣੇ ਲੱਗਦੇ ਆ। ਪਹਿਲਾਂ ਹੁੰਦਾ ਸੀ ਨਾ ਕਿ ਆਪਾਂ ਨੂੰ ਕਲਰ ਡਾਰਕ ਹੋਣ, ਬ੍ਰਾਈਟ ਜੇ ਕਲਰ ਹੋਣ, ਬਟ ਅੱਜ ਕੱਲ ਸਭ ਦੀ ਚੁਆਇਸ, ਚਾਹੇ ਸੂਟਾਂ ਦੀ ਗੱਲ ਕਰ ਲਈਏ ਚਾਹੇ ਬੈੱਡ ਸ਼ੀਟ ਦੀ ਗੱਲ ਕਰ ਲਈਏ, ਸਭ ਨੂੰ ਲਾਈਟ ਕਲਰ ਹੀ ਪਸੰਦ ਆਉਂਦੇ ਨੇ।
ਹਾਂਜੀ, ਤੇ ਇਹ ਤੁਹਾਡੇ ਘਰ ਨੂੰ ਤੇ ਤੁਹਾਡੇ ਬੈੱਡ ਨੂੰ ਇੱਕ ਬੜੀ ਰਾਇਲ ਜਿਹੀ ਲੁੱਕ ਦੇਣਗੇ। ਆ ਰਹਿਣਗੇ ਜੀ ਇਹਦੇ ਨਾਲ ਪਿੱਲੋ ਕਵਰ। ਚੈੱਕ ਕਰੋ ਡਿਜ਼ਾਈਨ, ਬਹੁਤ ਹੀ ਜ਼ਿਆਦਾ ਸੋਹਣਾ। ਦੋ ਪਿੱਲੋ ਕਵਰ ਮਿਲਣਗੇ ਜੀ। ਆਲਮੋਸਟ ਸਾਰੀਆਂ ਬੈੱਡ ਸ਼ੀਟਸ ਦੇ ਨਾਲ ਦੋ ਦੋ ਪਿੱਲੋ ਕਵਰ ਹੀ ਹੁੰਦੇ ਨੇ ਤੇ ਡਿਜ਼ਾਈਨ ਤੁਸੀਂ ਚੈੱਕ ਕਰ ਸਕਦੇ ਹੋ। ਰੋਕੀ ਸਾਨੂੰ।
ਹਾਂ, ਖੁੱਲ ਉਹ ਖੁੱਲ ਜਾਇਆ ਕਰ।
ਲਓ ਜੀ, ਇਹ ਉਹ ਬੈੱਡ ਸ਼ੀਟਾਂ ਨੇ ਜਿਹੜੀਆਂ ਆਪਣੀਆਂ ਜਾਣੀਆਂ ਨੇ ਯੂਕੇ, ਪਰ ਆਪਾਂ ਸੋਚਿਆ ਕਿ ਕਿਉਂ ਨਾ ਤੁਹਾਨੂੰ ਵੀ ਇਹ ਬੈੱਡ ਸ਼ੀਟਸ ਦਿਖਾਈਆਂ ਜਾਣ। ਸਪੈਸ਼ਲ ਡਿਮਾਂਡ ਆਈ ਹੈ ਇਹਨਾਂ ਦੀ ਯੂਕੇ ਤੋਂ ਤੇ ਇਹ ਆਪਣਾ ਜਿਹੜਾ ਪਾਰਸਲ ਹੈਗਾ, ਇਹ ਆਪਣਾ ਯੂਕੇ ਜਾਣਾ।
ਇਹ ਉਹ ਭੈਣਾਂ ਜਿਹੜੀਆਂ ਸਪੈਸ਼ਲੀ ਪਲੇਨ ਬੈੱਡ ਸ਼ੀਟ ਦੀ ਜਿਨ੍ਹਾਂ ਦੀ ਚੁਆਇਸ ਹੈ ਕਿ ਸਾਨੂੰ ਪਲੇਨ ਚਾਹੀਦੀ, ਬਿਲਕੁਲ ਹਲਕੀ ਲਾਈਨਿੰਗ ਹੈ, ਤੁਸੀਂ ਦੇਖ ਸਕਦੇ ਹੋ।
ਹਾਂਜੀ, ਬਿਲਕੁਲ ਸੈਲਫ ਪ੍ਰਿੰਟ ਚ ਲਾਈਨਿੰਗ ਜਿਹੜੀ ਹੈਗੀ ਆ ਉਹ ਰਹੇਗੀ। ਤੇ ਤੁਸੀਂ ਸਭ ਤੋਂ ਪਹਿਲਾਂ ਕਲਰ ਚੈੱਕ ਕਰੋ। ਬੈੱਡ ਸ਼ੀਟ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਖੋਲ ਕੇ। ਕਿੰਗ ਸਾਈਜ਼ ਰਹੇਗਾ ਜੀ ਬੈੱਡ ਸ਼ੀਟ ਦਾ ਤੇ ਕਲਰ ਚੈੱਕ ਕਰੋ, ਬੜਾ ਹੀ ਪਿਆਰਾ ਸੋਬਰ ਜਿਹਾ ਕਲਰ ਹੈ, ਪਿਸਤਾ ਕਲਰ, ਲਾਈਟ ਪਿਸਤਾ ਕਲਰ।
ਚੈੱਕ ਕਰੋ ਜੀ ਬੈੱਡ ਸ਼ੀਟ।
ਸਾਈਜ਼ ਤੁਹਾਨੂੰ ਫੁੱਲ ਮਿਲਣਗੇ ਜੀ।
ਹਾਂਜੀ,
ਕਿੰਗ ਸਾਈਜ਼ ਕਿਹਾ ਤੇ ਅਸੀਂ ਕਿੰਗ ਸਾਈਜ਼ ਹੀ ਦਵਾਂਗੇ, ਬਹੁਤ ਖੁੱਲਾ ਤੇ ਕੰਫਰਟ।
ਸਾਈਜ਼ ਵੱਲੋਂ ਤੇ ਫੈਬਰਿਕ ਵੱਲੋਂ ਕੋਈ ਕੰਪਲੇਂਟ ਨਹੀਂ ਆਏਗੀ ਤੁਹਾਨੂੰ। ਚਲੋ,
ਅਮਨ, ਫੜਿਓ ਇਧਰੋਂ ਕੋਨੇ ਚੋਂ ਚਾਦਰ।
ਮੈਨੂੰ ਲੱਗਦਾ ਕਿੰਗ ਸਾਈਜ਼ ਤੋਂ ਵੀ ਬੜਾ ਸਾਈਜ਼ ਹੈ, ਬਹੁਤ ਖੁੱਲੀਆਂ ਖੁੱਲੀਆਂ ਬੈੱਡ ਸ਼ੀਟਸ
ਖੁੱਲੀ ਪੂਰੀ ਬੈੱਡ।
ਮੈਂ ਤੁਹਾਨੂੰ ਆ ਦੇਖੋ ਪੂਰਾ।
ਨੇ।
ਔਰ ਸੈਕਿੰਡ ਮੇਨ ਗੱਲ ਇਹਦੇ ਵਿੱਚ ਹੈ ਕਿ ਬਿਲਕੁਲ ਸਲਿਪਰੀ ਨਹੀਂ ਹੋਊਗੀ,
ਨਹੀਂ ਜੀ,
ਹਾਂਜੀ,
ਜਿੱਥੇ ਇੱਕ ਵਾਰ ਤੁਸੀਂ ਸੈੱਟ ਕਰਤੇ ਉੱਥੇ ਸੈੱਟ ਹੋਈ ਰਹੇਗੀ।
ਫੈਬਰਿਕ ਚੈੱਕ ਕਰੋ ਜੀ, ਫੈਬਰਿਕ ਬਹੁਤ ਬੈਸਟ ਫੈਬਰਿਕ ਹੈ।
ਕਲਰ ਬਹੁਤ ਹੀ ਜ਼ਿਆਦਾ ਪਿਆਰਾ ਹੈ। ਇਸ ਬੈੱਡ ਸ਼ੀਟ ਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਅਵੇਲੇਬਲ ਨੇ। ਇੱਕ ਇਹ ਵਾਲਾ ਕਲਰ ਅਵੇਲੇਬਲ ਹੈ, ਬਿਲਕੁਲ ਲਾਈਟ ਪਿਸਤਾ ਕਲਰ। ਇੱਕ ਆਪਣੇ ਕੋਲੇ ਅਵੇਲੇਬਲ ਹੈ ਜੀ ਬਿਲਕੁਲ ਜਿੱਦਾਂ ਆਫ ਵਾਈਟ ਨਹੀਂ ਹੁੰਦਾ ਹੈਗਾ। ਆਪਾਂ ਤੁਹਾਨੂੰ ਇੱਕ ਵਾਰੀ ਖੋਲ ਕੇ ਹਲਕਾ ਜਿਹਾ ਨੇੜੇ ਕਰਕੇ ਦਿਖਾ ਦਿਓ ਜੀ। ਇਹਦੇ ਵਿੱਚ ਆਪਣੇ ਕੋਲ ਇੱਕ ਇਹ ਵਾਲਾ ਕਲਰ ਅਵੇਲੇਬਲ ਰਹੇਗਾ ਜੀ ਔਰ ਇੱਕ ਆਪਣੇ ਕੋਲੇ ਰਹੇਗਾ ਬਿਲਕੁਲ ਪਿਓਰ ਵਾਈਟ ਕਲਰ। ਚੈੱਕ ਕਰੋ ਜੀ, ਇਸ ਵਾਲੀ ਬੈੱਡ ਸ਼ੀਟ ਦੇ ਵਿੱਚ ਆਪਣੇ ਕੋਲੇ ਤਿੰਨ ਕਲਰ ਅਵੇਲੇਬਲ ਰਹਿਣਗੇ। ਤੇ ਫਟਾਫਟ ਆਪਣਾ ਆਰਡਰ ਪਲੇਸ ਕਰ ਲਓ, ਸਕਰੀਨ ਦੇ ਉੱਪਰ ਤੁਹਾਨੂੰ ਨੰਬਰ ਸ਼ੋ ਹੋ ਰਹੇ ਨੇ। ਵਰਲਡ ਵਾਈਡ ਸਾਡੀ ਸ਼ਿਪਿੰਗ ਜਿਹੜੀ ਹੈਗੀ ਆ ਅਵੇਲੇਬਲ ਰਹੇਗੀ, ਸ਼ਿਪਿੰਗ ਚਾਰजेस ਅਲੱਗ ਤੋਂ ਰਹਿਣਗੇ। ਤੇ ਚੈੱਕ ਕਰੋ, ਇੱਕ ਵੀ ਬੈੱਡ ਸ਼ੀਟ ਇਹਦੇ ਵਿੱਚੋਂ ਛੱਡਣ ਵਾਲੀ ਨਹੀਂ ਹੈਗੀ। ਲੇਟ ਨਾ ਹੋ ਜਿਓ ਮੇਰੀਆਂ ਭੈਣੋ, ਫਟਾਫਟ ਦਿੱਤੇ ਹੋਏ ਨੰਬਰ ਦੇ ਉੱਪਰ ਆਪਣਾ ਮੈਸੇਜ ਕਰਕੇ ਆਪਣਾ ਆਰਡਰ ਤੁਸੀਂ ਪਲੇਸ ਕਰ ਸਕਦੇ ਹੋ।
ਤੇ ਕੁਝ ਭੈਣਾਂ ਦੀ ਜਿਹੜੀ ਕਈ ਵਾਰੀ ਕੰਪਲੇਂਟ ਹੋ ਜਾਂਦੀ ਹੈ ਕਿ ਦੀਦੀ, ਚਾਦਰ ਜੋ ਵੀ ਆਪਣੀ ਬੈੱਡ ਸ਼ੀਟ ਅਸੀਂ ਲੈ ਰਹੇ ਹਾਂ ਤੇ ਉਹ ਬੈੱਡ ਤੋਂ ਫਿਸਲੇ ਨਾ, ਹਨਾ, ਗੱਦੇ ਤੋਂ। ਇਹ ਬਿਲਕੁਲ ਨਹੀਂ ਜੀ, ਕਿਉਂਕਿ ਇਹ ਕਿੰਗ ਸਾਈਜ਼ ਆ, ਵੱਡਾ ਗੱਦਾ ਜਿੰਨਾ ਮਰਜ਼ੀ ਤੁਹਾਡਾ ਹੋਵੇ, ਉਹਦੇ ਤੇ ਬਿਲਕੁਲ ਪ੍ਰੋਪਰ ਇਹ ਇੱਥੋਂ ਲੈ ਕੇ ਆਪਾਂ ਜਿਵੇਂ ਕਹਿ ਦਈਏ ਕਿ 5-5, 6-6 ਇੰਚੀ ਅੰਦਰ ਚਲੀ ਜਾਏਗੀ ਗੱਦੇ ਦੀ, ਬਿਲਕੁਲ ਗੱਦੇ ਦੇ।
ਹਾਂਜੀ ਹਾਂਜੀ, ਕਿਉਂਕਿ ਨਾਰਮਲੀ ਆਪਾਂ ਅੱਜ ਕੱਲ੍ਹ 7-7 8-8 ਇੰਚ ਵਾਲੇ ਜਿਹੜੇ ਗੱਦੇ ਹੈਗੇ ਆ ਉਹ ਯੂਜ਼ ਕਰਦੇ ਆ, ਤੇ ਸਪੈਸ਼ਲੀ ਉਹਨਾਂ ਗੱਦਿਆਂ ਨੂੰ ਧਿਆਨ ਵਿੱਚ ਰੱਖ ਕੇ ਹੀ ਆਪਾਂ ਜਿਹੜੀਆਂ ਇਹ ਬੈੱਡ ਸ਼ੀਟਸ ਹੈਗੀਆਂ ਨੇ ਉਹ ਲੈ ਕੇ ਆਏ ਆ।
ਹਾਂ।
ਤੇ ਇਸ ਤੋਂ ਇਲਾਵਾ ਮੇਰੀਓ ਭੈਣੋ, ਤੁਹਾਨੂੰ ਦੀਵਾਨ ਬੈੱਡ ਦੀਆਂ ਬੈੱਡ ਸ਼ੀਟਸ ਚਾਹੀਦੀਆਂ ਨੇ, ਤੁਹਾਨੂੰ ਕੁਸ਼ਨ ਕਵਰ ਚਾਹੀਦੇ ਨੇ, ਕਿਸੇ ਵੀ ਤਰ੍ਹਾਂ ਦੀ ਕੋਈ ਵੀ ਚੀਜ਼ ਹੈ ਉਹ ਆਪਾਂ ਹਰੇਕ ਤਰ੍ਹਾਂ ਦੀ ਜਿਹੜੀ ਚੀਜ਼ ਹੈਗੀ ਹੈ ਤੁਹਾਨੂੰ ਅਵੇਲੇਬਲ ਕਰਾਵਾਂਗੇ, ਠੀਕ ਹੈ। ਨੈਕਸਟ ਤੁਸੀਂ ਕੁਝ ਆਪਣਾ ਸਪੈਸ਼ਲ ਤੁਹਾਨੂੰ ਕੋਈ ਰਜਾਈਆਂ ਚਾਹੀਦੀਆਂ ਨੇ, ਏਸੀ ਚਾਦਰਾਂ ਚਾਹੀਦੀਆਂ ਨੇ, ਉਹ ਤੁਸੀਂ ਮੰਗਵਾ ਸਕਦੇ ਹੋ। ਤੁਸੀਂ ਮੈਨੂੰ ਆਪਣੀ ਡਿਮਾਂਡ ਵੀ ਦੱਸ ਸਕਦੇ ਹੋ ਕਿ ਸਾਨੂੰ ਗਗਨ ਦੀਦੀ ਆਹ ਚੀਜ਼ ਚਾਹੀਦੀ ਹੈ, ਉਹੀ ਚੀਜ਼ ਜਿਹੜੀ ਹੈਗੀ ਆ ਉਹ ਤੁਹਾਨੂੰ ਮਿਲ ਜਾਏਗੀ ਔਰ ਬਿਲਕੁਲ ਸਹੀ ਰੇਟਾਂ ਦੇ ਵਿੱਚ, ਔਰ ਜਿਹੜੀ ਸਭ ਤੋਂ ਮੇਨ ਚੀਜ਼ ਹੈ ਬਿਲਕੁਲ ਸਹੀ ਕੁਆਲਿਟੀ ਦੇ ਵਿੱਚ। ਅਗਰ ਤੁਹਾਡੇ ਕੋਲੇ ਮੰਨ ਲਓ ਪੈਸਾ ਐਕਸਟਰਾ ਲਿਆ ਜਾ ਰਿਹਾ ਹੈ, ਤੁਹਾਨੂੰ ਕੱਟੀ ਕਿੰਨੀ ਪੇਮੈਂਟ ਲਈ ਜਾ ਰਹੀ ਹੈ, ਉਸ ਪੇਮੈਂਟ ਤੋਂ ਉੱਪਰ 100 ਗੁਣਾ ਵੱਧ ਅਸੀਂ ਜਿਹੜੀ ਹੈਗੀ ਹੈ ਬੈਸਟ ਕੁਆਲਿਟੀ ਤੁਹਾਡੇ ਤੱਕ ਭੇਜਾਂਗੇ। ਅੱਜ ਤੱਕ ਸਾਡੇ ਬੁਟੀਕ ਤੋਂ ਨਾ ਸੂਟ ਘਟੀਆ ਕੁਆਲਿਟੀ 'ਚ ਗਏ ਨੇ, ਤੇ ਇਹੀ ਜਿਹੜਾ ਇਹ ਬੈੱਡ ਸ਼ੀਟਸ ਦਾ ਕੰਮ ਹੈ ਇਹ ਵੀ ਤੁਹਾਡੇ ਕੋਲੇ ਕਿਹੜਾ ਹੈਗਾ ਘਟੀਆ ਕੁਆਲਿਟੀ ਦੇ ਵਿੱਚ ਬਿਲਕੁਲ ਨਹੀਂ ਪਹੁੰਚੇਗਾ।
ਚਲੋ ਜੀ, ਇਹ ਸੀ ਅੱਜ ਦੀਆਂ ਆਪਣੀਆਂ ਬਹੁਤ ਹੀ ਪਿਆਰੀਆਂ ਪਿਆਰੀਆਂ ਬੈੱਡ ਸ਼ੀਟਸ।
ਇਹਦੇ ਵਿੱਚ ਕਲਰ ਆਪਣੇ ਕੋਲ ਤਿੰਨ ਅਵੇਲੇਬਲ ਨੇ। ਇੱਕ ਕਲਰ ਆ ਤੁਹਾਨੂੰ ਦਿਖਾਇਆ, ਇੱਕ ਕਲਰ ਆ ਗਿਆ ਜੀ ਵਾਈਟ।
ਹਾਂਜੀ।
ਇਹ ਨਾ ਸੋਚਿਓ ਕਿ ਵਾਈਟ ਹਨਾ, ਆਪਾਂ ਕਹਿ ਦਿੰਦੇ ਹਾਂ ਕਿ ਵਾਈਟ ਗੰਦਾ ਹੋ ਜਾਏਗਾ। ਨਹੀਂ ਜੀ, ਇਹ ਬਿਲਕੁਲ ਰਾਇਲ ਜੀ ਲੁੱਕ ਹੈ, ਰਾਇਲ ਜੀਆਂ ਚੀਜ਼ਾਂ ਨੇ, ਬਹੁਤ ਸੋਹਣੀਆਂ ਲੱਗਦੀਆਂ ਨੇ ਜਦੋਂ ਆਪਾਂ।
ਹਾਂਜੀ। ਇੱਕ ਰਹੇਗਾ ਜੀ ਬਿਲਕੁਲ ਲਾਈਟ ਬਿਸਕਿਟ ਕਲਰ।
ਲਾਈਟ ਜਿਹਾ ਕਲਰ ਹੈ ਵੀ। ਕਲਰ ਸਾਰੇ ਬਹੁਤ ਪਿਆਰੇ ਨੇ।
ਤੇ ਫਟਾਫਟ ਆਪਣਾ ਆਰਡਰ ਬੁੱਕ ਕਰ ਲਓ। ਸਕਰੀਨ ਦੇ ਉੱਪਰ ਨੰਬਰ ਤੁਹਾਨੂੰ ਸ਼ੋ ਹੋ ਰਿਹਾ, ਉਸ ਨੰਬਰ ਦੇ ਉੱਪਰ ਜਾ ਕੇ ਤੁਸੀਂ ਮੈਨੂੰ ਮੈਸੇਜ ਕਰਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਵਰਲਡ ਵਾਈਡ ਸ਼ਿਪਿੰਗ ਅਵੇਲੇਬਲ ਰਹੇਗੀ ਜੀ। ਸੋ ਉਮੀਦ ਕਰਦੀ ਹਾਂ ਕਿ ਤੁਹਾਨੂੰ ਅੱਜ ਵਾਲੀਆਂ ਬੈੱਡ ਸ਼ੀਟਸ ਬਹੁਤ ਹੀ ਜ਼ਿਆਦਾ ਪਸੰਦ ਆਈਆਂ ਹੋਣਗੀਆਂ ਤੇ ਆਪਾਂ ਨੈਕਸਟ ਵੀਡੀਓ ਦੇ ਵਿੱਚ ਇਸ ਤੋਂ ਵੀ ਹੋਰ ਬਹੁਤ ਸੋਹਣੀਆਂ ਸੋਹਣੀਆਂ ਬੈੱਡ ਸ਼ੀਟਸ ਲੈ ਕੇ ਆਵਾਂਗੇ। ਜੋ ਤੁਹਾਡੀ ਡਿਮਾਂਡ ਹੋਏਗੀ, ਤੁਹਾਡੀ ਡਿਮਾਂਡ ਦੇ ਅਕੋਰਡਿੰਗ ਵੀ ਅਸੀਂ ਬੈੱਡ ਸ਼ੀਟਸ ਲੈ ਕੇ ਆਵਾਂਗੇ। ਤੇ ਤਦ ਤੱਕ ਲਈ ਸਾਰੀਆਂ ਮੇਰੀਆਂ ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।